ਬਈ ਆ ਸਰਦਾਰ ਦੀ ਵੀਡੀਓ ਦੇਖਿਓ ਐਂਡ ਤੱਕ। ਸਰਦਾਰ ਦਾ ਨਾ MATCH ਲੱਗਾ ਵਾ ਗੋਰੇ ਦੇ ਨਾਲ, ਤੇ ਫਿਰ ਦੇਖਦੇ ਆਂ ਵੀ ਸਰਦਾਰ ਜਿੱਤਦਾ ਜਾਂ ਗੋਰਾ ਜਿੱਤਦਾ। ਗੋਰੇ ਦਾ ਆਪਣਾ ਦੇਸ ਆ ਤੇ ਸਰਦਾਰ ਉਹਨਾਂ ਦੇ ਦੇਸ ਗਿਆ ਹੋਇਆ ਖੇਡਣ, ਤੇ ਸਾਰਿਆਂ ਨੂੰ ਲੱਗਦਾ ਪਿਆ ਵੀ ਗੋਰਾ ਜਿੱਤ ਜੇਗਾ, ਪਰ ਹੁਣ ਦੇਖਦੇ ਆਂ ਵੀ ਗੋਰਾ ਸੱਚੀ ਜਿੱਤ ਜਾਂਦਾ ਜਾਂ ਫਿਰ ਇਹ ਸਰਦਾਰ ਜਿੱਤਦਾ। ਚਲੋ ਆਓ ਵੀਡੀਓ ਤੁਹਾਡੇ ਨਾਲ ਬੈਠ ਕੇ ਹੀ ਦੇਖਦੇ ਆਂ। ਲਓ ਜੀ, ਦੋਵੇਂ ਰੈਡੀ ਹੋ ਗਏ ਆ ਬੰਦੇ। ਆਓ ਮਾਰਿਆ ਸਰਦਾਰ ਨੇ ਚੁੱਕ। ਦੂਜਾ ਰਾਊਂਡ ਚੱਲ ਪਿਆ। ਜਿਹੜਾ ਗੋਰਾ ਉਹ ਵੀ ਕਾਫੀ ਐਕਟਿਵ ਆ। ਆਓ ਮਾਰਿਆ ਫਿਰ ਚੁੱਕ ਕੇ ਥੱਲੇ। ਲਓ ਜੀ, ਸਰਦਾਰ ਪੂਰੀ ਬੱਲੇ ਬੱਲੇ ਕਰਾ ਰਿਹਾ। ਆਓ ਮਾਰੀ ਉਹ ਲੱਤ। ਲਓ ਜੀ, ਸਰਦਾਰ ਜਿੱਤ ਗਿਆ। ਭਾਵੇਂ ਹੀ ਮੁਲਕ ਬੇਗਾਨਾ ਸੀ, ਪਰ ਸਰਦਾਰ ਦੀ ਹਿੰਮਤ ਜਿਹੜੀ ਬਰਕਰਾਰ ਰਹੀ ਤੇ ਸਰਦਾਰ ਨੇ ਕਾਫੀ ਟਾਈਮ ਉਹਨੂੰ ਚੁੱਕ ਚੁੱਕ ਕੇ ਥੱਲੇ ਮਾਰਿਆ ਤੇ ਆਖਿਰ ਸਰਦਾਰ ਜਿੱਤ ਗਿਆ। ਸੋ ਜੇ ਤੁਸੀਂ ਵੀ ਪੰਜਾਬੀ ਹੋ ਤਾਂ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਪੰਜਾਬ ਪੰਜਾਬੀ ਜ਼ਿੰਦਾਬਾਦ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।